मैं हूं मोहम्मद अब्बास और आप देख रहे हैं VTV Punjabi channel. मैं इस वक्त नॉर्थ ऑफ एडमंटन के ग्राउंड में मौजूद हूं, जहां पे एक International ਕੱਬਡੀ मैचेस हो रहे हैं, जिसमें इंटरनेशनल और बेहतरीन खिलाड़ी शामिल हैं। Canada की भी मुख्तलिफ़ टीमें शामिल हैं, लेकिन इसमें ਲਹਿੰਦੇ ਪੰਜਾਬ और ਚੜ੍ਹਦੇ ਪੰਜਾਬ के खिलाड़ी भी मौजूद हैं। यहाँ लोकल कम्युनिटी भी मौजूद है, MLA भी मौजूद है और बाकी मुख्तलिफ़ शोबों से ताल्लुक़ रखने वाले बड़ी तादाद में लोग इस मैच को देखने आ रहे हैं। तो चलो हम मैच देखते हैं और आप हमारे चैनल को सब्सक्राइब करें और हमारे साथ जुड़े रहें। हम इंशाअल्लाह आप लोगों तक बेहतरीन इंफॉर्मेशन और बेहतरीन इवेंट्स पेश करते रहेंगे।
ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਤ ਭੇੜੇ ਉਹ ਬੱਬਰ ਸ਼ੇਰਾਂ ਦੀ। ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ, ਹੁੰਦੀ ਜਿੱਤ ਭੇੜੇ ਉਹ ਬੱਬਰ ਸ਼ੇਰਾਂ ਦੀ।
ਹਲਕੇ ਜਿਹੇ ਟੱਚ ਦੇ ਨਾਲ ਹੀ ਧਾਵੀ ਨੇ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਨੌਜਵਾਨ ਕਰਾਰੀ ਮੰਡ ਵਾਲਾ ਗੋਰਾ ਖੇਡ ਮੈਦਾਨ ਦੇ ਵਿੱਚ ਤਿਆਰ ਹੈ ਤੇ ਮਾਂ ਬਿਨਾਂ ਕੋਈ ਘਰ ਨਾ ਬਣਦਾ।
ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀ ਉਹਨਾਂ ਡੌਲਾ ਸ਼ੇਰ ਦਾ। ਆਓ ਸ਼ੇਰਨੀ ਦਾ ਹੋਵੇ ਪੂਰੋਂ ਦੁੱਧ ਚੁੰਗਿਆ, ਉਹੀ ਆ ਕੇ ਘੇਰਦਾ। ਆਓ ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀ ਉਹਨਾਂ ਡੌਲਾ ਸ਼ੇਰ ਦਾ। ਆਓ ਸ਼ੇਰਨੀ ਦਾ ਹੋਵੇ ਮੂਹਰੋਂ ਦੁੱਧ ਚੁੰਗਿਆ, ਉਹੀ ਆ ਕੇ ਘੇਰਦਾ। ਉਹਨੂੰ ਮੰਨੀਦਾ ਨੀ ਆਪਾਂ ਪਹਿਲਵਾਨ ਵੀਰਿਆ, ਹੋ ਜਿਹਨੇ ਢੱਡ ਬੈਠਕਾਂ ਨੀ ਕਦੇ ਕੱਢੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਢੋਲਿਆਂ 'ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਖੜਾ ਹੈ ਸਟੱਪਰ ਥੰਮ ਜਿਵੇਂ ਵੇਖ ਲੋ।
ਡੈਮ ਦਾ, ਜਿਹੜਾ ਹੱਥ ਲਾ ਕੇ ਮੈਨੂੰ ਮੁੜ ਜਾਊ, ਇਲਾਜ ਪੂਰਾ ਕਰੇ ਵਹਿਮ ਦਾ। ਆਓ ਖੜਾ ਹੈ ਸਟਾਪਰ ਉਹ ਥੰਮ ਜਿਵੇਂ ਵੇਖ ਲੋ ਨੰਗਲ ਡੈਮ ਦਾ, ਕਿਹੜਾ ਹੱਥ ਲਾ ਕੇ ਮੈਨੂੰ ਮੁੜ ਜਾਊ, ਇਲਾਜ ਪੂਰਾ ਕਰੇ ਵਹਿਮ ਦਾ। ਆਓ ਭੱਜਣ ਨਹੀਂ ਦੇਣਾ ਤੈਨੂੰ ਅੱਜ ਰੇਡਰਾਂ, ਹੋ ਛਾਲਾਂ ਮਾਰ ਲਾ ਤੂੰ ਛੋਟੀਆਂ ਜਾਂ ਵੱਡੀਆਂ। ਆਓ ਢੋਲੇ ਅੱਜ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਯੂਨੀਵਰਸਿਟੀ ਸਾਹਿਬ ਹੈ ਹੈਪੀ ਸਿੰਘ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ ਹੈ।
ਢੋਲੇ ਅੱਜ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਉਹ ਵੀਰ ਸਾਡੇ ਦਰਮਿਆਨ ਪੁੱਜੇ ਹੈ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਿਆ ਜਾ ਰਿਹਾ ਹੈ।
ਢੋਲੇ ਅੱਜ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਆਓ ਸਰਾਰੀ ਮੈਂਬਰ ਵਾਲਾ ਗੋਰਾ ਕਬੱਡੀ ਪਾਉਣ ਲਈ ਫੇਰ ਤਿਆਰ ਹੈ।
ਹੁੰਦੀ ਏ ਹੈਰਾਨੀ ਵੇਖ ਚੜ੍ਹਦੀ ਜਵਾਨੀ ਜਦੋਂ ਛੱਡੇ ਗੋਗੜਾ।
ਨਜ਼ਾਰਾ ਬਣਿਆ ਹੋਇਆ ਹੈ।
ਆਓ ਫੜਿਆ ਏ ਕੁੱਟ ਲੈਣਾ ਇਹ ਤੂੰ ਚੜਾ ਕਿਵੇਂ ਏਦਾਂ ਚੋਬਰਾ। ਆਓ ਹੁੰਦੀ ਏ ਹੈਰਾਨੀ ਵੇਖ ਚੜ੍ਹਦੀ ਜਵਾਨੀ ਜਦੋਂ ਛੱਡੇ ਗੋਗੜਾ।
ਧੰਨਵਾਦ ਹੈ। ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਬੁੱਕ ਲਾਈਨ ਹੋਣ ਵਾਲੀ ਸਾਡੇ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ।
ਆਓ ਫੜਿਆ ਏ ਕੁੱਟ ਲੈਣਾ ਇਹ ਤੂੰ ਛਡਾ ਕਿਵੇਂ ਏਦਾਂ ਚੋਬਰਾ।
ਬੁੱਕ ਲਾਈਨ ਹੋਣ ਵਾਲੀ ਸਾਡੇ ਵੀਰ
ਅੰਮ੍ਰਿਤ ਪਿੰਡ ਮੰਗਵਾਲ ਵਾਲੇ ਨੇ ਹੋ ਕੀਤੀ ਮਿਹਨਤ ਉਹ ਫੜਾ ਨਹੀਂ ਉਹ ਛੱਡੀਆਂ।
ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਆਜ਼ਾਦ ਪੰਜਾਬ ਕੇਸਰੀ ਦੇ ਜੈ ਔਜਲਾ ਜੀ ਐਲਾਨ ਕਰਵਾਉਂਦੇ ਆ ਵੀ ਜਿੰਨੀ ਪਿੰਡ ਦੇ ਕਬੱਡੀ ਕੱਪ ਤੇ ਰਸ਼ੀਦ ਵਾਲੇ ਕਾਲੇ ਦਾ ਗੋਲਡ ਮੈਡਲ ਦੇ ਨਾਲ ਸਨਮਾਨ ਹੋਵੇਗਾ।
ਆਓ ਢੋਲੇ ਅੱਜ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਢੋਲੇ ਅੱਜ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਜੀ ਐਸ ਗਿੱਲ ਪੈਕਿੰਗ ਦੇ ਸਾਡੇ ਗੋਲਡ ਪਟਵਾਰੀ ਸਾਹਿਬ ਪਲੀਜ਼ ਇੱਕ ਮਿੰਟ ਜੀ। ਉਧਰ ਰਸ਼ੀਦ ਵਾਲੇ ਕਾਲੇ ਦਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਹੋ ਰਿਹਾ।
ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ।
ਸੈਂਡੀ ਚੋਪੜਾ, ਟਿੰਡਾ ਲੰਬੜਦਾਰ, ਜਿੰਦਾ ਬਰਾੜ, ਲੱਖਾ ਤੂਰ, ਸਾਡੇ ਵੀਰ ਬੱਬੂ ਬਰਾੜ ਤੇ ਉਹਨਾਂ ਦੇ ਨਾਲ ਹਲਸਟਾ ਕੰਪਨੀ ਦੇ ਹਰਮਨ।
ਕਬੱਡੀ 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 ਖੇਡ ਨਹੀਂ ਹਾਏ ਨੀ ਮੈਂ ਕਿਹਾ ਸੁਣ ਮੁਟਿਆਰੇ, ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨਹੀਂ ਹਾਏ ਨੀ ਗੱਲ ਸੁਣ ਮੁਟਿਆਰੇ, ਇਹ ਕਬੱਡੀ ਹੁੰਦੀ ਮਰਦਾਂ ਦੀ ਖੇਡ ਨਹੀਂ ਹਾਏ ਨੀ ਆ ਜਾ ਚੜਿਆ ਚੁਬਾਰੇ, ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨਹੀਂ ਹਾਏ ਨੀ ਗੱਲ ਸੁਣ ਮੁਟਿਆਰੇ, ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨਹੀਂ ਹਾਏ ਨੀ ਗੱਲ ਸੁਣ ਮੁਟਿਆਰੇ।
ਬੌਬੀ ਗਿੱਲ ਸਾਡਾ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲਵੇ। ਬਾਈ ਬੌਬੀ ਗਿੱਲ ਉਹਨਾਂ ਨੂੰ ਬੇਨਤੀ ਕਰਦੇ ਆ। ਪੰਜਾਬ ਟਾਈਗਰ ਦੇ ਮਹਿਮਾਨ ਸਾਡੇ ਟੀਮ ਪੰਜਾਬ ਟਾਈਗਰ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਪੰਜਾਬ ਟਾਈਗਰ ਦੀ ਟੀਮ ਖੇਡ ਮੈਦਾਨ ਦੇ ਵਿੱਚ ਜਲਦੀ ਨਾਲ ਆ ਜਾਵੇ। ਇਹ ਵੀ ਗਿੱਲ ਪੈਕਿੰਗ ਦੇ ਬੌਬੀ ਗਿੱਲ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵੀ ਗਿੱਲ ਪੈਕਿੰਗ ਦੇ ਸਾਡੇ ਵੀਰ ਬੌਬੀ ਗਿੱਲ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵੀ ਗਿੱਲ ਪੈਕਿੰਗ ਦੇ ਬੌਬੀ ਗਿੱਲ ਦਾ ਗਹਿ ਧੰਨਵਾਦ ਹੈ, ਜਿਨ੍ਹਾਂ ਦੇ ਬਹੁਤ ਵੱਡੇ ਯੋਗਦਾਨ ਨੇ ਅੱਜ ਦੇ ਇਸ ਕਬੱਡੀ ਕੱਪ ਲਈ।
ਦੋਵੇਂ ਹੱਥ ਜੋੜ ਕੇ ਤੇ ਆਵਾਂ ਰੱਬ ਨੂੰ, ਬਾਜ ਵਾਲੀ ਅੱਖ ਨਾਲ ਦੇਖਾਂ ਸਭ ਨੂੰ।
ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰ ਤਾਰ ਬੋਪਾਰਾਈ ਜੀ, ਰਾਣਾ ਸਾਡਾ ਵੀਰ ਰਾਣਾ ਧਾਰੀਵਾਲ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਪੈਂਦੇ ਗਿੱਟ ਗਿੱਟ ਧਰਤੀ 'ਚ ਛੇਦ ਨਹੀਂ ਹੋਏ ਨੀ ਗੱਲ ਸੁਣ ਸਰਕਾਰੇ, ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨਹੀਂ ਹੋਏ ਨੀ ਗੱਲ ਸੁਣ ਮੁਟਿਆਰੇ।
ਸਰਦਾਰ ਸੰਤੋਖ ਸਿੰਘ ਜੀ ਉੱਪਲ, ਸਰਦਾਰ ਧਰਮ ਸਿੰਘ ਜੀ ਉੱਪਲ, ਸਲੀਮ ਬਾਜਵੇ ਦਾ ਸੈਂਡੀ ਧਾਰੀਵਾਲ, ਸਾਰੇ ਕਲੱਬ ਦੇ ਬਹੁਤ ਵੱਡੇ ਯਤਨਾਂ ਦੇ ਨਾਲ ਅੱਜ ਦੇ ਇਸ ਕੱਪ ਦਾ ਜਿੱਥੇ ਸਰਜੀਤ ਭੁੱਲਰ ਉਹਨਾਂ ਦਾ, ਮੂਸਾਪ੍ਰੀਤ ਜੰਟੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਟੀਮ ਦੇ ਲਈ।
ਇਹ ਕਬੱਡੀ ਹੁੰਦੀ ਮਰਦਾਂ ਦੀ ਖੇਡ ਨਹੀਂ ਹਾਏ ਨੀ ਦੇਖ ਝਣਕੇ ਚੁਬਾਰੇ।
ਸ਼ੰਭੂ ਭਰੋੜੀ ਜੀ ਸਾਡੇ ਬੜੇ ਸਤਿਕਾਰਯੋਗ ਨੇ। ਸੋ ਟੀਮਾਂ ਦੇ ਨਾਲ ਜਾਣ ਪਹਿਚਾਣ ਸਮੁੱਚੀ ਅਲਬਰਟਾ ਪੰਜਾਬ।
ਜਿਹੜਾ 5 ਫਰਵਰੀ ਨੂੰ ਧੋਤੀ ਦੇ ਕਬੱਡੀ ਕੱਪ ਦੇ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਇਕਬਾਲ ਕਹਿੰਦੇ
ਪਿੰਡ ਦਾ ਜੰਪਲ ਗਿੱਲ ਪਰਿਵਾਰ ਦਾ ਗੁਰਪ੍ਰੀਤ ਸਿੰਘ। ਬਹੁਤ ਬਹੁਤ ਧੰਨਵਾਦ ਪੂਰੀ ਅਲਬਰਟਾ ਪੰਜਾਬੀ ਸਪੋਰਟਸ ਕਲੱਬ ਦਾ। Alberta Punjabi sports ਸਾਰੇ ਵੀਰ ਸਾਡੇ
ਤੇ ਕੰਨ, ਬਿੱਲੋ ਝਾੜ ਦਿੰਦੇ ਕੰਡ।
ਆਪਣੀ ਟੀਮ ਨੂੰ ਸੈਮੀ ਦੇ ਵਿੱਚ ਪਹੁੰਚਾਇਆ ਹੈ।
ਹੁੰਦੀ ਜੱਟਾਂ ਨੂੰ ਪਸੰਦ ਤੂੰ ਨੀ ਖੇਡ ਨੀ, ਹਾਏ ਨੀ ਮੈਂ ਕਿਹਾ ਸੋਹਣ ਸਰਕਾਰੇ। ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ, ਹਾਏ ਨੀ ਮੈਂ ਕਿਹਾ ਸੋਹਣ ਮੁਟਿਆਰੇ। ਵੱਡੀ ਹੁੰਦੀ।
ਫੇਰ ਸ਼ੁਰੂਆਤ ਤੇਰੇ 21 ਸਾਲਾਂ ਦੇ ਜੱਟ ਨੂੰ।
ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹ ਦਿਉਰੇ ਵਾਲਾ ਰਵੀ ਹੈ, ਵੱਡਾ ਮਾਲਾ ਸਾਡੀ ਖੇਡ ਕਬੱਡੀ ਦਾ। ਪੀਜ਼ਾ ਹਾਊਸ 241 ਹੈਪੀ ਸੋਤੇ ਹੋਰਾਂ ਦਾ, ਹਰਵਿੰਦਰ ਔਜਲੇ ਦਾ ਤੇ ਨਾਲ ਐਡਮਿੰਟਨ ਡੀਜ਼ਲ ਟਰੱਕ ਰਿਪੇਅਰ ਦੇ ਹਰਵੰਸ ਸਿੰਘ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਵੀਰ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ। ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਉਧਰ ਗੋਰਾ ਸਰਹਾਲੀ ਮੰਡ ਵਾਲਾ ਕਬੱਡੀ ਪਾ ਰਿਹਾ ਹੈ। 21.5, 22, 22 ਤੋਂ ਬਾਅਦ 23 ਹੋ ਗਏ। ਹੁਣ ਵੇਖਦੇ ਆ ਗੱਲ ਕਿੱਧਰ ਨੂੰ ਜਾਂਦੀ ਹੈ, ਆਹ ਮੈਚ ਕਿੱਧਰ ਨੂੰ ਜਾਂਦਾ ਹੈ, ਮੈਚ ਕਿੱਧਰ ਨੂੰ ਪਾਸਾ ਪਲਟਦਾ ਹੈ। ਇਹ ਸਰਹਾਲੀ ਮੰਡ ਦਾ ਗੋਰਾ ਪਾ ਕੇ ਰੇਡ ਡਬਲ ਟੱਚ ਦੇ ਨਾਲ।
ਇਸ ਵੇਲੇ ਬਣਿਆ ਹੋਇਆ ਚਾਰ ਜਾਫੀ, ਸ਼ੀਲੂ, ਪਾਲਾ, ਦਿਉਰੇ ਦਾ ਅਮਨ ਤੇ ਨਾਲ ਕਹਿੰਦੇ ਨੌਜਵਾਨ ਸ਼ੀਲੂ ਦਾ ਵੀਰ ਲੱਗਿਆ ਹੋਇਆ। ਓਵਰ ਦੀ ਰੇਡ ਹੁਣ ਕਿਹੜਾ ਬੱਲੇ ਬੱਲੇ ਕਰਵਾਊਗਾ? 6 ਤਰੀਕ ਵਿਨੀਪੈਗ ਦੇ ਕੱਪ ਦੀ। ਪਰ ਬਾਹੂ ਅਕਬਰਪੁਰੀਆ ਕਹਿੰਦਾ ਮੈਨੂੰ ਛੱਡੋ ਜਰਾ। ਸ਼ੀਲੂ, ਸ਼ੀਲੂ ਅੱਜ ਦੇ ਟਾਈਮ ਦਾ ਟੌਪਰ, ਅੱਜ ਦੇ ਟਾਈਮ ਦਾ ਇਹ ਬ੍ਰਾਂਡਡ ਜਾਫੀ ਆ। ਆ ਜਾਫੀ ਕਹਿੰਦੇ ਰੇਡਰਾਂ ਦੇ ਸੁਪਨਿਆਂ ਚ ਆਉਂਦਾ, ਆ ਜਾਫੀ ਰੇਡਰਾਂ ਦੇ ਸੁਪਨਿਆਂ ਵਿੱਚ ਆਉਂਦਾ। ਸ਼ੀਲੂ ਨੇ ਕਮਾਲ ਕਰ ਦਿੱਤੀ ਆ, ਐ ਟੌਪ ਦਾ ਜੱਫਾ। ਇਧਰ ਅਗਲੀ ਰੇਡ ਦਿਉਰੇ ਵਾਲੇ ਰਵੀ ਦੀ।
ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਕਾਲੇ ਹੰਸ ਉਹਨਾਂ ਦਾ, ਜਸਵਿੰਦਰ ਉਹਨਾਂ ਦਾ ਤੇ ਨਾਲ ਮੱਖਣ ਚਾਚੇ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ ਹੈ, ਜਿਹੜੇ ਉਚੇਚੇ ਤੌਰ ਤੇ ਕਹਿੰਦੇ ਅੱਜ ਟੋਰਾਂਟੋ ਤੋਂ ਸਾਡੇ ਨਾਲ ਜੁੜੇ ਹੋਏ ਹੈ, ਉਹਨਾਂ ਦਾ ਗਹਿ ਗੱਡਵਾਂ ਧੰਨਵਾਦ ਕਰਦੇ ਆ। ਆਹ ਅਗਲੀ ਰੇਡ ਪਾਉਣ ਲਈ ਚੱਠੇ ਗੋਬਿੰਦਪੁਰੇ ਦਾ ਦੁੱਲਾ ਫੇਰ ਮੈਦਾਨ ਦੇ ਵਿੱਚ ਤਿਆਰ ਹੈ। ਦੂਜੇ ਪਾਸੇ ਜਾਫੀ, ਪਤਾ ਲੱਗ ਜੂ ਵਿੱਚ ਮੈਦਾਨੇ, ਪੇਚੇ ਪੈ ਗਏ ਨਾਲ ਬਗਾਨੇ, ਕਿ ਯਾਰ ਖੁਰਾਕਾਂ ਖਾਧੀਆਂ ਦੇ। ਆ ਕੌਡੀ ਕੌਡੀ ਕਰਦੇ ਫਿਰਦੇ ਲੋਕੋ ਪੁੱਤ ਪੰਜਾਬੀਆਂ ਦੇ, ਆ ਕੌਡੀ ਕੌਡੀ ਕਰਦੇ। ਵਰਿੰਦਰ ਮਾਨ ਜੱਗਾ ਐਡਮਿੰਟਨ, ਇਕਬਾਲ ਚਾਹਲ, ਲੱਕੀ ਡਰਾਈਵਿੰਗ ਸਕੂਲ, ਲਖਵੀਰ ਭੱਟੀ, ਸੁੱਖ ਢਿੱਲੋਂ, ਟਿੰਕੂ ਗਰੇਵਾਲ, ਲਾਡੀ ਸ਼ੇਰਗਿੱਲ ਦਿਆਲਪੁਰੀਆ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਹੁਣ ਵੇਖਦੇ ਵੀ ਜੱਲੋ ਵਾਲੀਆ, ਆਹ ਜੱਲੋ ਵਾਲੀਆ, ਉੱਠੋ ਨੌਜਵਾਨਾਂ। ਇਹ ਜੱਲੋ ਵਾਲੀਆ ਨੇ ਕਹਿੰਦੇ ਹਰਮਨ ਬੁਲਟ ਨੂੰ ਅੱਜ ਤਿੰਨ ਜੱਫੇ ਲਾ ਕੇ ਆਪਣੀ ਟੀਮ ਨੂੰ ਸੈਮੀ ਦੇ ਵਿੱਚ ਪਹੁੰਚਾਇਆ ਹੈ।
ਉਧਰ ਟੋਰਾਂਟੋ ਤੋਂ ਸੇਵਾ ਸਿੰਘ ਜੀ ਸੁੰਦੜ, ਉਹ ਵੀ ਅੱਜ ਦੇ ਟੂਰਨਾਮੈਂਟ ਦੀ ਮੁਬਾਰਕਬਾਦ ਭੇਜ ਰਹੇ ਆ।
ਬਹੁਤ ਵੱਡਾ ਯੋਗਦਾਨ ਰਿਹਾ ਹੈ।
ਇਧਰ ਅਗਲੀ ਰੇਡ ਆ ਸਰਹਾਲੀ ਮੰਡ ਵਾਲਾ ਗੋਰਾ ਇਸ ਵੇਲੇ, ਪਰ ਵੇਖੀਏ ਸ਼ੀਲੂ ਦਾ ਵੀਰ, ਸ਼ੀਲੂ ਕਹਿੰਦਾ ਮਨੀਸ਼ ਬੁਲਾਰਾ ਇਸ ਵੇਲੇ। ਗੋਰੇ ਨੂੰ ਜੱਫਾ, ਗੋਰੇ ਨੂੰ ਜੱਫਾ ਮਨੀਸ਼ ਦਾ, ਗੋਰੇ ਨੂੰ ਜੱਫਾ ਮਨੀਸ਼ ਦਾ।
ਆ ਕਹਿ ਸਕਦੇ ਆ ਵੀ ਮੁੰਡਾ ਢਾਹ ਕੇ ਹਿੱਕ ਤੇ ਬੈਠ ਗਿਆ, ਢਾਹ ਕੇ ਹਿੱਕ ਤੇ ਬੈਠ ਗਿਆ। ਕਮਾਲ ਦਾ ਜੱਫਾ ਲੱਗਿਆ। ਉਧਰ ਬਹੁਤ ਹੀ ਸਤਿਕਾਰਯੋਗ ਸਾਡੇ ਕੋਲ ਮਨਦੀਪ ਚੌਕੀਮਾਨ, ਬਲਦੇਵ ਗਿੱਲ, ਰਾਣਾ ਧਾਲੀਵਾਲ ਜੀ ਬੀਲਾ, ਸ਼ੀਰੇ ਜੌਲ ਹੋਣਾਂ ਦੇ ਨਾਲ ਗੂੜ੍ਹੀਆਂ ਰਿਸ਼ਤੇਦਾਰੀਆਂ। ਸ਼ੀਰਾ ਜੌਲ ਤੇ ਬੱਬੀ ਰਾਜੇਆਣਾ ਵਿਨੀਪੈਗ ਤੋਂ, ਉਹ ਵੀ ਰਾਣਾ ਧਾਲੀਵਾਲ ਜੀ ਨੂੰ ਮੁਬਾਰਕਬਾਦ ਭੇਜ ਰਹੇ ਆ। ਗੁਰਮੀਤ ਸਿੱਧੂ, ਪਾਲ ਬੋਪਾਰਾਏ, ਨਦੀਮ ਬਾਜਵਾ, ਸਾਰਿਆਂ ਦਾ ਧੰਨਵਾਦ। ਪੁਆਇੰਟ ਹੀਰੇ ਬੱਟ ਦਾ। ਅਗਲੀ ਰੇਡ ਕੀਤਾ ਜਾਣਾ। ਹਾਂਜੀ ਗਿੱਧਾ ਬਰਾੜ ਜੀ, ਦੱਸੋ।
ਸਰਦਾਰ ਧਰਮ ਸਿੰਘ ਜੀ ਉੱਪਲ, ਸੁਖਵਿੰਦਰ ਸਿੰਘ ਸੰਤੋਖ ਉੱਪਲ, ਮਨਦੀਪ ਚੌਂਕੀਮਾਨ, ਬਲਦੇਵ ਗਿੱਲ, ਰਾਣਾ ਧਾਲੀਵਾਲ, ਗੁਰਮੀਤ ਸਿੱਧੂ ਤੇ ਪਾਲ ਬੋਪਾਰਾਏ, ਨਦੀਮ ਬਾਜਵਾ ਜੀ, ਸਾਰੇ ਸਾਡੇ ਅਲਬਰਟਾ ਪੰਜਾਬੀ ਸਪੋਰਟਸ ਕਲੱਬ ਦੇ ਜਿੰਨੇ ਵੀ ਪ੍ਰਬੰਧਕ ਵੀਰ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਆਹ ਇਹ ਮੋਹਸਨ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ ਅਗਲੀ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਮੱਲੀਆਂ ਵਾਲਾ ਬੁੱਗਾ ਤਿਆਰ ਹੈ, ਨਾਲ ਉਹਦੇ ਸਾਥੀ ਤਿਆਰ ਹੈ। ਆਹ ਨੌਜਵਾਨ ਕਹਿੰਦੇ ਵੀ ਨਵਜੋਤ ਜੱਲੋਂ ਵਾਲੀਆ ਵੀ ਤਿਆਰ ਹੈ। ਚਾਰ ਜਾਫੀ ਸਿਰੇ ਦੇ ਹੈ। ਔਰ ਸਿਰੇ ਦਾ ਮੈਚ ਪਹਿਲਾ ਹਾਫ ਤੱਕ, ਪਹਿਲੇ ਅੱਧੇ ਸਮੇਂ ਤੱਕ ਬੜਾ ਜਿਵੇਂ ਕਹਿੰਦੇ ਮੈਚ ਚੋਟੀ ਦਾ ਬਰਾਬਰੀ ਦੇ ਖੇਡਿਆ ਗਿਆ ਹੈ। ਆਹ ਮੋਹਸਨ ਬਲਾਲ ਢਿੱਲੋਂ ਕਬੱਡੀ ਪਾ ਰਿਹਾ, ਨਵਜੋਤ ਫਰਿਜ਼ਨੋ ਵਾਲਾ ਮੁੰਡਾ ਕਹਿੰਦੇ ਅਮਰੀਕਾ ਤੋਂ ਚੱਲ ਕੇ ਆਇਆ ਹੈ, ਪਰ ਢਿੱਲੋਂ ਲਾਹ ਲਾਹ ਸਿੱਟਦਾ ਹੈ। ਬੱਬਲ ਸੰਗਰੂਰ, ਰਾਜਾ ਸੰਘਾ, ਦੁੱਗਾ ਵਾਲਾ ਖੁਸ਼ੀ, ਮਨਜੀਤ ਧੂਰਕੋਟੀਆ, ਸੁਖ ਬਰਾੜ, ਗੁਰਮੀਤ ਬਠਾੜੂ ਤੇ ਨਾਲ ਸਾਡੇ ਵੀਰ ਸੁੱਖੀ ਦਸਾਂਝ, ਬੂਟਾ ਦਸਾਂਝ, ਉਧਰ ਸਾਡੇ ਵੀਰ ਜਿੱਥੇ ਰਵੀ ਉਹਨਾਂ ਦਾ ਮਨੀਵਾਲ, ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ। ਆਹ ਦਿਉਰੇ ਵਾਲਾ ਰਵੀ ਆ ਗਿਆ ਫਿਰ ਤੇ।
ਸੁੱਖਾ ਢਾਲੀਆ ਤਖਤੂਪੁਰਾ ਸਾਹਿਬ ਵਾਲਾ ਸਾਡਾ ਵੀਰ, ਉਹ ਵੀ ਆਇਆ। ਲੱਕੀ ਡਰਾਈਵਿੰਗ ਸਕੂਲ ਦੇ ਲੱਕੀ ਬਾਗੜੀ, ਲਖਵੀਰ ਭੱਟੀ ਚੱਕਾਂ ਵਾਲਾ, ਸੁੱਖ ਢਿੱਲੋਂ ਤੇ ਟਿੰਕੂ ਗਰੇਵਾਲ ਦਾ ਵੀ ਸਰੀ ਸੁਪਰਸਟਾਰ ਦੀ ਟੀਮ ਦੇ ਲਈ ਵੱਡਾ ਯੋਗਦਾਨ। ਪੁਆਇੰਟ ਦਿਉਰੇ ਵਾਲੇ ਰਵੀ ਹੈਗੇ ਜੀ। ਅੱਛਾ ਠੀਕ ਆ, ਆਪਾਂ ਮਾਇਆ ਸ਼ੀਲੂ ਨੂੰ ਦੇਣੀ ਆ, ਠੀਕ ਆ, ਕਹਿੰਦੇ ਫੈਨ ਹੀ ਸ਼ੀਲੂ ਦਾ। ਇਧਰ ਅਗਲੀ ਰੇਡ ਹੀਰੇ ਬੱਟ ਦੀ। ਕਕਰਾਲੀ ਸਾਹਿਬ, ਕਰੋ ਸਖਤ ਜਰਾ।
ਲਓ ਹੀਰਾ ਬੱਟ ਲਹਿੰਦੇ ਪੰਜਾਬ ਦਾ ਅਗਲੀ ਰੇਡ ਪਾਉਣ ਲਈ ਵਧਿਆ ਹੋਇਆ, ਪਰ ਜੱਲੋਂ ਵਾਲੀਆ ਨਵਜੋਤ ਅੱਜ ਮੁੰਡੇ ਨੇ ਟੌਪ ਦੀ ਖੇਡ ਦਿਖਾਈ ਹੈ। ਐਨ ਦੁਨੀਆ ਨੂੰ ਜਿਵੇਂ ਕਹਿੰਦੇ ਭੰਗੜੇ ਪਾਉਣ ਲਈ ਲਾਇਆ ਹੈ। ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ ਕਿ ਮੁਸੀਬਤ ਤਾਂ ਹਰ ਇੱਕ ਤੇ ਆਉਂਦੀ ਹੈ, ਕੋਈ ਬਿਖਰ ਜਾਂਦਾ ਹੈ, ਕੋਈ ਨਿਖਰ ਜਾਂਦਾ ਹੈ। ਅਲਬਰਟਾ ਸਪਰੇ ਫਾਰਮ ਦੇ ਸਾਡੇ ਵੀਰ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਕੁਲਵੀਰ ਰੰਧਾਵਾ ਤੇ ਨਾਲ ਸ਼ੀਰੇ ਰੰਧਾਵੇ ਦਾ ਗਹਿ ਕੱਢਵਾਂ ਧੰਨਵਾਦ ਕੀਤਾ ਜਾਂਦਾ ਹੈ। ਆਹ ਇਹ ਨੌਜਵਾਨ ਦੁੱਲਾ, ਇਹ ਚੱਠੇ ਗੋਬਿੰਦਪੁਰੇ ਦੀ ਧਰਤੀ ਦਾ। ਪਹਿਲੇ ਵੀ ਗੱਲ ਕੀਤੀ ਹੈ ਵੀ ਪਹਿਲੀ ਵਾਰ ਕੈਨੇਡਾ ਚ ਆਇਆ ਹੈ ਤੇ ਪਹਿਲੇ ਸਾਲ ਹੀ ਟੌਪ ਦੀਆਂ ਕਬੱਡੀਆਂ ਪਾ ਕੇ ਇਸ ਨੌਜਵਾਨ ਨੇ ਐਨ ਕਹਿੰਦੇ ਦੁਨੀਆ ਦੇ ਦਿਲ ਮੋਹ ਲੈਣ ਵਾਲੀ ਗੱਲ ਕੀਤੀ ਹੋਈ ਹੈ। ਐਨ ਟੌਪ ਦੀਆਂ ਕਬੱਡੀਆਂ ਪਾ ਕੇ ਬੱਲੇ ਬੱਲੇ ਕਰਵਾ ਰਿਹਾ ਹੈ। ਮੋਹਸਨ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ ਅਗਲੀ ਰੇਡ ਪਾਉਣ ਲਈ ਤਿਆਰ ਹੈ। ਚਾਰ ਜਾਫੀ ਸਰੀ ਸੁਪਰਸਟਾਰ ਅਲਬਰਟਾ ਪੰਜਾਬੀ ਸਪੋਰਟਸ ਕਲੱਬ ਦੇ ਤਿਆਰੀ ਦੇ ਵਿੱਚ ਹੈ। ਪੀਜ਼ਾ ਹਾਊਸ 241, ਹੈਪੀ ਸੋਤਾ, ਰਵਿੰਦਰ ਔਲਖ, ਅਮਰੀਕ ਡਿਵੈਲਪਮੈਂਟ ਰਵੀ ਸੇਖੋਂ ਤੇ ਪੰਮਾ ਕੁਲਾਰ ਵੰਡਰ ਵਰਕਸ ਕੰਸਟਰਕਸ਼ਨ ਦਾ ਬਹੁਤ ਵੱਡਾ ਧੰਨਵਾਦ ਹੈ। ਆਹ ਰੇਡ ਪਾਉਣ ਲਈ ਨੌਜਵਾਨ ਓਵਨ ਕੋਟ ਕਰਾਰ ਖਾਂ ਪਿੰਡ ਵਾਲਾ ਫੇਰ ਤਿਆਰ ਹੈ। ਖੋਸਿਆਂ ਵਾਲਾ ਸੁੱਖ ਸਾਡਾ ਵੀਰ ਮੁੰਡੇ ਨੂੰ ਸ਼ਾਬਾਸ਼ੀ ਦੇ ਰਿਹਾ ਹੈ। ਇਹ ਹੈ ਓਵਨ ਕੋਟ ਕਰਾਰ ਖਾਂ ਪਿੰਡ ਵਾਲਾ, ਜਿਸ ਨੌਜਵਾਨ ਨੇ ਹੁਣ ਮੈਦਾਨ ਦੇ ਵਿੱਚ ਧਾਵਾ ਬੋਲਿਆ ਹੋਇਆ ਹੈ। ਤੇ ਚਾਰ ਜਾਫੀ ਹਨ, ਇੱਕ ਨੂੰ ਦੂਜਾ, ਦੂਜੇ ਨੂੰ ਤੀਜਾ, ਤੀਜੇ ਨੂੰ ਚੌਥਾ। ਸੁਰਤਾਲ ਦੇ ਵਿੱਚ ਚੇਨ ਬਣੀ ਹੋਈ ਹੈ। ਝਾਰ ਸਾਹਿਬ ਆ, ਜਤਿੰਦਰ ਹੈ ਤੇ ਨਾਲ ਮਨੀਸ਼ ਹੈ ਤੇ ਨਾਲ ਅਮਨਾ ਹੈ, ਆਹ ਨਾਲ ਕਹਿੰਦੇ ਤਲਵੜੀਆ ਹੈ। ਹੁਣ ਵੇਖਦੇ ਵੀ ਮਨੀਸ਼ ਮੂਹਰੇ ਹੋ ਹੋ ਘੇਰਦਾ। ਆਹ ਮਨੀਸ਼ ਬਾਹੂ ਅਕਬਰਪੁਰੀਆ, ਇਹ ਸ਼ੀਲੂ ਦਾ ਵੀਰ ਹੈ। ਇਹ ਵੀ ਨੌਜਵਾਨ ਕਈ ਕੱਪਾਂ ਦਾ ਬੈਸਟ ਬਣਿਆ ਹੈ। ਮਨੀਸ਼ ਨੇ ਵੀ ਕਹਿੰਦੇ ਐਨ ਚੋਟੀ ਦਾ ਪ੍ਰਦਰਸ਼ਨ ਕੀਤਾ ਹੈ ਤੇ ਬੱਲੇ ਬੱਲੇ ਕਰਵਾਉਂਦਾ ਆਹ ਦਿਉਰੇ ਵਾਲਾ ਰਵੀ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਕਿ ਕਰਤਾ ਕਹਿਰ ਚੋਬਰਾਂ ਨੇ।
ਜੋ ਫੌਜ ਕਿਲੇ ਨੂੰ ਢਾਉਂਦੀ,
ਆਹ ਗੱਲ ਰਾਜੇ ਖੇਲੇ ਦੀ।
ਸਿੱਧੀ ਧੂ ਕਾਲਜੇ ਪਾਉਂਦੀ। ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਕਾਲ ਖਾਲਾ ਸਾਡਾ ਵੀਰ ਚੰਨਾ ਆਇਆ, ਬੀਬੀ ਮਾਨਕੀ ਜੀ, ਸੈਂਡੀ ਸ਼ੋਕਰਾਂ ਦਾ, ਗਿੰਦੇ ਬਰਾੜ ਦਾ, ਪਿੰਦੇ ਨੰਬਰਦਾਰ ਦਾ ਤੇ ਹਾਲਸਟਰ ਕੰਪਨੀ ਦੇ ਰਸ਼ੀਨ ਪਿੰਡ ਵਾਲੇ ਹਰਮਨ ਸਿੰਘ ਉਹਨਾਂ ਦਾ ਧੰਨਵਾਦ।
ਤਿਆਰ ਹੈ। ਇਧਰ ਨਦੀਮ ਬਾਜਵੇ ਹੁਣੀ, ਉਧਰ ਮਨਦੀਪ ਚੌਂਕੀ ਮਾਨ ਹੈ, ਇਧਰ ਹੀਰਾ ਬੱਟ ਕਬੱਡੀ ਪਾਉਣ ਲਈ ਤਿਆਰ ਹੈ। ਹੀਰਾ ਬੱਟ ਕਬੱਡੀ ਪਾ ਰਿਹਾ ਹੈ, ਪਰ ਨਵਜੋਤ ਜੱਲਵਾਲੀਆ ਕਿ ਕੋਈ ਸ਼ੌਕੀ ਮੇਲਿਆਂ ਦਾ, ਕਿਸੇ ਦਾ ਸ਼ੌਕ ਹੈ ਨਵੀਂ ਗੱਡੀ, ਸਾਨੂੰ ਸ਼ੌਕ ਕਬੱਡੀ ਦਾ, ਅਸੀਂ ਖੇਡੀਏ ਸਦਾ ਕਬੱਡੀ। ਉੱਠ ਤੜਕੇ 4 ਵਜੇ ਅਸੀਂ ਮਿਹਨਤ ਲਾ ਲਈਏ, ਖਾ ਮਾਂ ਦੀ ਕੁੱਟੀ ਚੂਰੀ ਅਸੀਂ ਸਿਹਤ ਬਣਾ ਲਈਏ। ਜਾਈਏ ਬਲਿਹਾਰੀ ਜੀ ਨੇ ਕਾਢ ਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ। ਚਰਨਜੀਤ ਦਿਆਲ ਤੇ ਜਸਵਿੰਦਰ ਕੰਗ, ਇਹ ਵੀ ਜੋਤੀ ਸਮਰੇ ਦੀ ਟੀਮ ਦੇ ਸਪਾਂਸਰ ਹੈ, ਇਹਨਾਂ ਦਾ ਵੀ ਧੰਨਵਾਦ ਹੈ।
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਆਇਲ ਸਿਟੀ ਰੈਡ ਮੈਕਸ ਦੇ ਹੈਪੀ ਥਰੀਕੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਵੀ ਮੁਬਾਰਕਬਾਦ ਭੇਜ ਰਹੇ ਆ। ਖੇਡ ਕਬੱਡੀ ਦੇ ਵੱਡੇ ਪ੍ਰਮੋਟਰ, ਸਟਾਰ ਆਟੋ ਬਾਡੀ ਦਾ ਬਹੁਤ ਵੱਡਾ ਨਾਂ ਖੇਡ ਕਬੱਡੀ ਦੇ ਵਿੱਚ ਸੇਵਾ ਸਿੰਘ ਜੀ ਰਾਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਰੀਪਲੇ ਦੀ ਮੰਗ ਸੁੱਖ ਖੋਸਾ ਜੀ ਕੈਲਗਰੀ, ਜੋਤੀ ਸਮਰਾ ਜੀ ਬਾੜੇ ਸਲਾਮ ਖੇਡ ਮੈਦਾਨ 'ਚ ਹੈ।
ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਸੋਹੀ, ਜੋ ਕਿ ਮੇਅਰ ਨੇ ਸਾਡੇ ਐਡਮਿੰਟਨ ਦੇ, ਉਹ ਸਾਡੇ ਦਰਮਿਆਨ ਪੁੱਜੇ ਹੋਏ ਹੈ। ਸਰਦਾਰ ਅਮਰਜੀਤ ਸਿੰਘ ਜੀ ਸੋਹੀ ਮੇਅਰ ਨੇ ਐਡਮਿੰਟਨ ਦੇ, ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਬਹੁਤ ਹੀ ਸਤਿਕਾਰਯੋਗ ਰੇਸ਼ਮ ਮੁੰਡੀ ਜੀ, ਬਿੱਲ ਬਾਈ ਉਹਨਾਂ ਦੇ ਸਤਿਕਾਰਯੋਗ, ਉਹ ਵੀ ਸਾਡੇ ਦਰਮਿਆਨ ਪੁੱਜੇ ਹੋਏ ਹੈ। ਨੀਟਾ।
ਹੁਣ ਚਾਰਾਂ ਵਿੱਚੋਂ ਕੌਣ ਇਸ ਵੇਲੇ? ਪਰ ਆ ਜਾਫੀ ਇਹ ਰੇਡਰਾਂ ਦੇ ਸੁਪਨਿਆਂ ਚ ਆਉਂਦਾ। ਆ ਜਾਫੀ ਰੇਡਰਾਂ ਦੇ ਸੁਪਨੇ ਚ ਆਉਂਦਾ ਗੱਲ ਵਾਲਿਆ, ਕਰ ਸਿਫਤ ਯਾਰਾ।
ਰੇਡਰਾਂ ਦੇ ਸੁਪਨਿਆਂ ਚ ਆਉਂਦਾ ਹੈ। ਵਾਲੇ ਭਰਾਵਾਂ ਦਾ ਵੀ ਕਹਿੰਦੇ ਧੰਨਵਾਦ ਕਰਦੇ ਹੋ। ਵੱਡੇ ਰੋਲ ਮੈਗਾ ਸਪਾਂਸਰ ਨੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਅੱਜ ਦੇ ਇਸ ਕਬੱਡੀ ਕੱਪ ਦੇ ਲਈ ਮਿਰਜ਼ਾ ਬੋਲ ਕਿਹਦੇ ਵੱਲੋਂ ਕਿਹਦੇ ਸਨਮਾਨ ਜਿਹੜੇ ਕੀਤੇ ਜਾਣੇ ਆ? ਜੋਤੀ ਟਵਾਲ ਜੀ, ਸੋਨੀ ਸਵੱਦੀ, ਰਾਜ ਮੋਤੀਆਂ ਵਾਲਾ, ਕਰਨੀ ਸਿੰਘ ਜਗਜੀਤ, ਮਿਥੁਨ ਧਾਲੀਵਾਲ, ਲਾਲੀ ਸਵੱਦੀ, ਮਨ ਦਲੇ, ਸੋਢੀ ਪਹਿਲਵਾਨ ਮੰਨਾ ਟਾਲੀ, ਸਾਰੇ ਭਰਾਵਾਂ ਦਾ ਧੰਨਵਾਦ, ਮੱਖਣ ਅਲੀ ਜੀ ਦਾ ਤੇ ਨਾਲ ਸਰਜੀਤ ਕਕਰਾਲੀ ਦਾ ਵੱਡੇ, ਜਸਵੰਤ ਖੜਕ ਦਾ ਵੱਡੇ ਮਾਨ ਸਨਮਾਨ ਹੋਣਗੇ। ਰਾਜੂ ਕਹਿੰਦੇ ਕਬੱਡੀ ਇਸ
ਕੋਟਲੇ ਪਹਾੜੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਖਡੂਰ ਸਾਹਿਬ ਵਾਲਾ ਸੱਤੂ ਆ। 4K kitchen cabinet ਵਾਲਿਆਂ ਨੇ ਅੱਜ ਦੇ ਕੱਪ ਲਈ ਵੱਡੇ ਯੋਗਦਾਨ ਦਿੱਤੇ ਆ। ਆ ਕੌਣ? ਇਹ ਦੋ ਸਿੱਖ ਸਰਦਾਰ ਖਿਡਾਰੀ ਇਸ ਵੇਲੇ। ਚਿੱਟੀ ਵਾਲੇ ਦੀ ਰੇਡ ਮਠੱਡਿਆਂ ਦੇ ਵਿੱਚ ਇਹਨੂੰ ਸਕਾਰਪੀਓ ਦਿੱਤੀ ਗਈ ਆ। ਲੈ ਵੀ ਰੈਂਬੋ, ਮੈਚ ਦਾ ਟਾਈਮ ਥੋੜਾ ਰਹਿ ਗਿਆ। ਨੌਜਵਾਨ ਕੌਣ? ਤਕੜੇ ਜਿਹੇ ਰੇਡਰਾਂ ਨੂੰ ਫੜਨਾ ਕੰਮ ਇਹਦਾ ਬਿੱਦ ਦਾ, ਪੋਤਾ ਏ ਪੂਰਨ ਸਿੰਘ ਥਿੰਦ ਦਾ, ਪਰ ਕਪੂਰਥਲੇ ਵਾਲਾ ਵੀ ਨਹੀਂ ਮੰਨਦਾ। ਪੁਆਇੰਟ ਰੇਡਰ ਦਾ।
BC United kabaddi federation ਦੇ ਸਾਰੇ ਆਰਗੇਨਾਈਜ਼ਰ ਭਰਾਵਾਂ ਦਾ ਧੰਨਵਾਦ ਹੈ। ਜੋਤੀ ਸਵਰਾ ਜੀ ਕਹਿੰਦੇ ਵੀ ਮੇਰੇ ਵੱਲੋਂ ਵਿਸ਼ੇਸ਼ ਤੌਰ ਤੇ ਗਹਿ ਘਟਵਾ ਧੰਨਵਾਦ ਕਰਦੇ ਸਾਰੇ ਦੀ ਛੇ ਦੀਆਂ ਛੇ ਸਪੋਰਟਸ ਕਲੱਬਾਂ ਦਾ। ਵੱਡਾ ਰੋਲ, ਦੁਨੀਆ ਦੇ ਸਟਾਰ ਪੁੱਜੇ ਹੋਏ। ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫੇਰ ਆਪਾਂ ਸੁਰ ਸਿੰਘ ਵਾਲਾ ਕਬੱਡੀ ਪਾ ਰਿਹਾ ਫਿਰਦੇ। ਥੋੜਾ ਸਮਾਂ ਲਿਆ ਕਰ, ਕੋਆਪਰੇਟ ਕਰਕੇ ਚੱਲੀਏ ਆਪਾਂ ਤਾਂ ਸਵਾਦ ਆ ਜੀ ਖੇਡ ਕਬੱਡੀ ਦਾ। ਆਓ ਦੇਖੀਏ ਇੱਕ ਇੱਕ ਨੰਬਰ ਹਰ ਇੱਕ ਜਿਹੜੀ।
ਅਮਰੀਕਾ ਵਾਲਾ ਗੱਭਰੂ ਆ ਗਿਆ। ਅੱਜ ਇਹਨੇ ਕਹਿਣੇ ਆ ਸਰਗੋਧੇ ਵਾਲੇ ਤੇ ਕਹਿਣੇ ਅੱਜ ਇਹ ਹਾਵੀ ਰਿਹਾ। ਕਦੇ ਜਾਫੀ ਦਾ ਦਿਨ ਹੁੰਦਾ, ਕਦੇ ਰੇਡਰ ਦਾ, ਪਰ ਬੱਲ ਵਾਲਾ ਮੰਨਾ ਟੌਪ ਦੀਆਂ ਕਬੱਡੀਆਂ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਦੀਪੇ ਦਾ ਵੀਰ ਉਧਰ ਮਲਕ ਜਕਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਸੀਚੇ ਵਾਲੀਆ ਪਿੰਦੂ ਆ, ਬਰਸਾਲਪੁਰੀ ਅੰਮ੍ਰਿਤ, ਮਠਾਡੇ ਵਾਲੇ ਦੀਪੇ ਦਾ ਪੁੱਤਰ ਵੀ ਦਲਜਿੰਦਰ ਅਗਲਾ ਤਿਆਰ ਆ। ਕਾਲੇ ਸੰਘੇ ਵਾਲਾ ਮੱਲੀ ਪਰਮੱਲੀ ਸਟਾਪ ਲਾਈਨ ਦੇ ਉੱਪਰ ਮਲਕ ਜਕਾ ਦੀ ਰੇਡ। ਇਹ ਬਰਸਾਲਪੁਰੀਆ, ਇਹਨੂੰ ਅੰਮ੍ਰਿਤ ਕਹਿੰਦੇ ਆ, ਪਰ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਦਰਸ਼ਕ ਵੀਰੋ, ਮੰਨੇ ਨੂੰ ਕੌਣ ਕੌਣ ਪਿਆਰ ਕਰਦਾ? ਬੱਲ ਨੂੰ ਵਾਲੀ ਤਾੜੀਆਂ ਮਾਰ ਦਈਏ। ਇਹਨੇ ਵੀ ਤਕੜੀ ਵਾਪਸੀ ਕੀਤੀ ਆ। ਬੱਲ ਵਾਲੇ ਮੰਨੇ ਦੀ ਰੇਡ। ਹੁਣ ਚਾਰਾਂ ਵਿੱਚੋਂ ਕੌਣ ਖੇਡ ਮੈਦਾਨ ਦੇ ਵਿੱਚ ਵੇਖਾਂਗੇ। ਬਲਜੀਤ ਸਿੰਘ ਜੀ ਬਾਸੀ ਉਹਨਾਂ ਦਾ ਵੀ ਧੰਨਵਾਦ। ਇਧਰ ਕੌਣ? ਮੰਨਾ ਬੱਲ 9 ਵਾਲਾ ਅੱਜ ਬਹਿਰਿਆ ਫਿਰਦਾ। ਅੱਜ ਪਿੰਡੇ ਤੇ ਹੱਥ ਨਹੀਂ ਟਿਕਣ ਦਿੰਦਾ। ਲੈ ਵੀ ਗੱਲ ਵਾਲਿਆ, ਫੈਸਲ ਵੱਟੂ ਆ ਗਿਆ।
ਫੈਸਲ ਵੱਟੂ ਆ ਗਿਆ ਖੇਡ ਮੈਦਾਨ ਦੇ ਵਿੱਚ।
ਅਗਲੀ ਕਬੱਡੀ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਦੀ ਤਰਫੋਂ ਪਈ ਹੈ। ਉਧਰ ਕਬੱਡੀ ਦਾ ਕਿੰਗ ਹੈ ਇੱਕ ਪਾਸੇ, ਇੱਕ ਪਾਸੇ ਚੇਲਾ ਆਸ਼ਮੇ, ਨਾਲ ਦੇਖਦੇ ਆ ਵੀ ਦਲਜਿੰਦਰ ਹੈ, ਨਾਲ ਦੇਖਦੇ ਆ ਵੀ ਵਾਹਿਗੁਰੂ ਦਾ ਵੀਰ ਪਿੰਦੂ ਹੈ ਸੀਚੇ ਵਾਲੀਆ ਮੇਰੇ ਵੀਰਿਓ। ਪਰ ਆਹ ਨੌਜਵਾਨ ਦੇ ਵੀ ਚਰਚੇ ਪੂਰੇ ਕੈਨੇਡਾ ਦੇ ਵਿੱਚ ਰਹੇ ਆ, ਆਹ ਨੌਜਵਾਨ ਦੇ ਵੀ ਚਰਚੇ ਪੂਰੇ ਕੈਨੇਡਾ ਦੇ ਵਿੱਚ ਰਹੇ ਆ। ਉਧਰ ਵੱਖ ਵੱਖ ਖੇਡ ਮੇਲਿਆਂ ਦੀਆਂ ਡੇਟਾਂ ਭੱਜੀਆਂ ਆ ਰਹੀਆਂ ਨੇ। ਆਓ ਅਗਲੀ ਕਬੱਡੀ ਰਾਜੂ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ। ਰਾਜੂ ਨੇ ਫੇਰ ਕਬੱਡੀ ਪਾ ਦਿੱਤੀ ਹੈ। 7 ਸਤੰਬਰ ਸਿਆਟਲ ਦੀ, 20 ਤਰੀਕ ਸੈਂਟਰ ਵੈਲੀ ਸਪੋਰਟਸ ਕਬੱਡੀ ਕਲੱਬ ਮੋਡੈਸਟੋ ਦੀ। ਪਰ ਅੱਜ ਜੱਗੂ ਦੀ ਟੱਕਰ ਰਾਜੂ ਦੇ ਨਾਲ। ਅੱਜ ਕਹਿੰਦੇ ਰਵਾਂਡਾ ਦੇ 10ਵੇਂ ਕਬੱਡੀ ਕੱਪ ਦੀ ਗੱਲ ਮੇਰੇ ਵੀਰਿਓ। ਨਿਰਵੈਰ ਪੰਨੂ ਦਾ ਸ਼ੋਅ ਹੋਣ ਜਾ ਰਿਹਾ। ਪੱਛਮੀ ਸਭਿਅਤਾ ਵਿੱਚ ਖੋ ਕੇ ਵਹਿ ਨਾ ਜਾਇਓ ਬੇਗਾਨੇ ਹੋ ਕੇ। ਬਾਪੂ ਦਾ ਸਤਿਕਾਰ ਤੇ ਮਾਂ ਦਾ ਪਿਆਰ ਸੰਭਾਲ ਲਵੋ, ਸਾਂਭੋ ਵਿਰਸਾ ਬੋਲੀ ਸੱਭਿਆਚਾਰ ਸੰਭਾਲ ਲਵੋ। 7 ਸਤੰਬਰ 2025 ਚਿਸਟ ਦਾ ਵੇ ਚਰਚ ਦੇ ਵਿੱਚ ਹੋਣ ਜਾ ਰਿਹਾ ਮੇਰੇ ਵੀਰੋ। ਲਓ ਭਗਤ ਸਿੰਘ ਮੰਗੀ ਦੁਨੀਆ ਦਾ ਕਿੰਗ, ਇੱਕ ਬ੍ਰਾਂਡਰ ਹੈ, ਦੋਨੋਂ ਬ੍ਰਾਂਡਰ ਖਿਡਾਰੀ, ਮਹਿੰਗੇ ਖਿਡਾਰੀ, ਇਤਿਹਾਸ ਰਿਕਾਰਡ ਬਣਾਉਣ ਵਾਲੇ।
ਪੁਆਇੰਟ ਅੰਬੇ ਦਾ। ਜੱਗ ਭਲਵਾਨ ਜੀ ਖੁਰਦ ਵਾਲੇ ਆਏ, ਉਹਨਾਂ ਦਾ ਵੀ ਧੰਨਵਾਦ। ਇਧਰ ਲਾਸਟ ਇੱਕ ਇੱਕ ਰੇਡ।
ਵੀ ਡਰਾਈਵਰ ਦੀ ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ। ਬਾਈ ਹੁਣੀ ਕਹਿੰਦੇ ਵੀ ਗਹਿ ਗੱਟ ਧੰਨਵਾਦ ਕਰਦੇ ਹੋ। ਮੰਨਾ ਫੇਰ ਕਬੱਡੀ ਚੱਲਿਆ ਨਵੇਂ ਪਿੰਡੀਆ।
ਉਧਰ ਪ੍ਰਸਿੱਧ ਖਿਡਾਰੀ ਪਰਮਜੀਤ ਪੁਰੀਆ ਕਾਲਾ ਵੀ ਆਇਆ, ਉਹਨੂੰ ਵੀ ਜੀ ਆਇਆਂ ਨੂੰ ਆਖ ਰਹੇ ਆ। ਖੈਰੇ ਵਾਲਾ ਪੱਪੀ ਪੁੱਜਾ ਆਇਆ। ਲਾਸਟ ਰੇਡ ਬਾਲਣ ਵਾਲੇ ਮੰਨੇ ਦੀ। ਹੁਣ ਕੌਣ? ਇਹ ਖਡੂਰ ਸਾਹਿਬ ਵਾਲਾ, ਇਹ ਸੱਤੂ ਆ। ਲਾਲੀ ਜੀ, ਪੁਆਇੰਟ ਸੱਤੂ ਦਾ। ਜੱਫਾ ਲੱਗਿਆ ਇਧਰ ਅਗਲੀ ਰੇਡ ਤੇ ਅੰਬਾ। ਅੰਬਿਆ ਜਿੱਥੇ ਇੰਨੀਆਂ ਪਾਤੀਆਂ, ਇੱਕ ਹੋਰ ਜ਼ੋਰ ਦੇ ਨਾਲ ਪਾ ਦੇ। ਮੈਚ ਸਮਾਪਤ।
ਉਧਰ ਆਈ
ਤੇ ਆਜ਼ਾਦ ਪੰਜਾਬ ਕੇਸਰੀ ਦੀ ਟੀਮ ਦੇ ਪੁਆਇੰਟ ਹੈ 51.5। ਆਜ਼ਾਦ ਪੰਜਾਬ ਕੇਸਰੀ ਫਾਈਨਲ 'ਚ ਪੁੱਜ ਗਈ ਹੈ। ਲੱਖੇ ਤੂਰ ਵੱਲੋਂ $200 ਦੇ ਨਾਲ ਹਾਕਮ ਵਾਲੀਏ ਜੱਗੂ ਦਾ ਮਾਨ ਸਨਮਾਨ ਕੀਤਾ ਗਿਆ।
ਕਕਰਾਲੀ ਸਾਹਿਬ, ਪਲੀਜ਼ ਇੱਕ ਮਿੰਟ ਮਾਈਕ ਜੀ, ਇਧਰ ਆਪਣੇ ਵੀਰਾਂ ਨੇ ਬੈਲ ਕਨੈਕਸ਼ਨ ਵਾਲੇ ਨੇ ਡਰਾ ਕੱਢਿਆ, ਇੱਕ ਮਿੰਟ ਮਾਈਕ ਇਹਨਾਂ ਹਵਾਲੇ ਆ।
ਆਈਪੈਡ ਦਾ ਜੋ ਡਰਾ ਹੈ, ਬੈਲ ਕਨੈਕਸ਼ਨ ਦੇ ਵੱਲੋਂ ਸਪਾਂਸਰ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਅੱਜ ਪਰਚੀਆਂ ਪਾਈਆਂ ਨੇ। ਉਹਨਾਂ ਪਰਚੀਆਂ ਦੇ ਵਿੱਚੋਂ ਅੱਜ ਜਿਹੜੇ ਵਿਨਰ ਨੇ, ਉਹਨਾਂ ਦਾ ਮੈਂ ਨਾਂ ਅਨਾਉਂਸ ਕਰਨ ਲੱਗਿਆ। ਇਹ ਜਿਹੜਾ ਇਨਾਮ ਹੈ, ਬੈਲ ਕਨੈਕਸ਼ਨਜ਼ ਮੈਨਿੰਗ ਸ਼ਾਪਿੰਗ ਸੈਂਟਰ ਦੇ ਵਿੱਚ ਬੈਲ ਦਾ ਸਟੋਰ ਆ, ਤੁਹਾਡੇ ਨਜ਼ਦੀਕ ਹੈ। ਨਾਂ ਹੈ ਜੀ ਸੁਖਪਾਲ ਸਿੰਘ। ਪਿਛਲੇ ਚਾਰ ਨੰਬਰ ਨੇ ਬਾਈ ਦੇ ਸੈੱਲ ਦੇ 4809, 4809, ਅੱਗੇ ਲੱਗਦਾ 825, ਨਾਮ ਹੈਗਾ ਸੁਖਪਾਲ ਸਿੰਘ। ਤੁਸੀਂ ਸਾਨੂੰ ਸਟੇਜ ਦੇ ਕੋਲ ਆ ਕੇ ਮਿਲ ਲਿਓ, ਆਪਣਾ ਫੋਨ ਜ਼ਰੂਰ ਨਾਲ ਲਿਆਇਓ ਕਿਉਂਕਿ ਅਸੀਂ ਚੈੱਕ ਕਰਾਂਗੇ। Once again, Sukhpal Singh, 4809. Thank you so much.
ਹਾਂਜੀ, ਹੁਣ ਸਾਡੇ ਨਾਲ ਜੁੜੇ ਨੇ ਬਲਰਾਜ ਮਨਹਾਸ ਜੀ, ਜੋ ਕਿ ਕਬੱਡੀ ਦੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਪ੍ਰਸ਼ੰਸਕ ਨੇ, ਤੇ ਆਓ ਉਹਨਾਂ ਨਾਲ ਜਾਣਦੇ ਹਾਂ ਕੋਈ ਇੱਥੇ ਪੰਜਾਬ ਦਾ ਮਾਹੌਲ ਬਣਿਆ। ਬਲਰਾਜ ਜੀ, ਤੁਸੀਂ ਵੀ ਕਦੇ ਕਬੱਡੀ ਖੇਡਦੇ ਰਹੇ ਕਿ ਨਹੀਂ?
ਦੇਖੋ ਜੀ, ਜਦੋਂ ਅਸੀਂ ਜੋ ਪਹਿਲੀ ਪਿੰਡਾਂ ਦੇ ਵਿੱਚ ਕਬੱਡੀ ਚੱਲਦੀ ਸੀ, ਉਹ ਅਸੀਂ ਖੇਡੀ ਵੀ ਆ, ਔਰ ਜਦੋਂ ਮੈਂ ਐਡਮਿੰਟਨ ਦੇ 30 ਸਾਲ ਪਹਿਲਾਂ ਆਇਆ ਤੇ ਇੱਥੇ ਵੀ ਖੇਡੀ ਆ, ਤੇ ਉਹ ਕਬੱਡੀ ਜਿਹੜੀ ਆ ਉਹ ਵੱਖਰੀ ਹੁੰਦੀ ਸੀ। ਉਦੋਂ ਪ੍ਰੋਫੈਸ਼ਨਲ ਕਬੱਡੀ ਨਹੀਂ ਸੀ, ਪਰ ਅੱਜ ਜੋ ਅਸੀਂ ਕਬੱਡੀ ਦੇਖਦੇ ਹਾਂ, ਭਾਵੇਂ ਕਿ ਚੇਂਜ ਹੋ ਗਈ ਆ, ਪਰ ਅਸੀਂ ਐਜ਼ ਏ ਪ੍ਰਸ਼ੰਸਕ ਜਾਂ ਐਜ਼ ਏ ਪਲੇਅਰ, ਜੋ ਹਰੇਕ ਪੇਂਡੂ ਜੋ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ, ਉਹ ਕਬੱਡੀ ਖੇਡਦਾ ਰਿਹਾ ਕਿਸੇ ਨਾ ਕਿਸੇ ਲੈਵਲ ਤੇ, ਪੇਂਡੂ ਲੈਵਲ ਤੋਂ ਲੈ ਕੇ ਹਾਈ ਲੈਵਲ ਤੱਕ। ਪਰ ਅੱਜ ਜੋ ਅਸੀਂ ਦੇਖ ਰਹੇ ਹਾਂ ਕਬੱਡੀ, ਇਹ ਪ੍ਰੋਫੈਸ਼ਨਲ ਕਬੱਡੀ ਚੱਲ ਰਹੀ ਆ, ਤੇ ਉਹਦੇ ਵਿੱਚ ਸਾਨੂੰ ਬੜਾ ਮਜ਼ਾ ਆਉਂਦਾ ਕਿ ਸਾਡੇ ਮੁੰਡੇ ਜਿਹੜੇ ਇਸ ਲੈਵਲ ਤੱਕ ਪਹੁੰਚ ਚੁੱਕੇ ਆ। ਪਰ ਅਸੀਂ ਚਾਹੁੰਦੇ ਹਾਂ ਵੀ ਇਹ ਕਬੱਡੀ ਜਿਹੜੀ ਆ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ, ਓਲੰਪਿਕ ਲੈਵਲ ਤੱਕ ਐਟਲੀਸਟ, ਕਿਉਂਕਿ ਏਸ਼ੀਅਨ ਲੈਵਲ ਤੱਕ ਸਾਨੂੰ ਪਤਾ ਹੈ ਵੀ ਸਾਡੀ ਕਬੱਡੀ ਜਿਹੜੀ ਆ, ਨੈਸ਼ਨਲ ਕਬੱਡੀ, ਡਿਫਰੈਂਟ ਟਾਈਪ ਦੀ ਕਬੱਡੀ ਆ, ਪਹੁੰਚ ਚੁੱਕੀ ਆ, ਪਰ ਸਾਡੀ ਆਪਣੀ ਪੰਜਾਬੀ ਸਟਾਈਲ ਕਬੱਡੀ ਨੂੰ ਹਜੇ ਤੱਕ ਉੱਥੇ ਤੱਕ ਨਹੀਂ ਪਹੁੰਚਾਇਆ ਜਾ ਸਕਿਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕਬੱਡੀ ਜਿਹੜੀ ਇਹ ਪੰਜਾਬ ਸਟਾਈਲ ਕਬੱਡੀ ਆ, ਉਹ ਓਲੰਪਿਕ ਲੈਵਲ ਤੱਕ ਪਹੁੰਚੇ, ਕਿਉਂਕਿ ਇਹ ਸਾਰੇ ਦੇਸ਼ਾਂ ਦੇ ਵਿੱਚ ਇੰਟਰਨੈਸ਼ਨਲੀ ਇੰਨੀ ਪ੍ਰੋਫੈਸ਼ਨਲ ਲੈਵਲ ਤੇ ਖੇਡੀ ਜਾਂਦੀ ਆ ਤੇ ਇੰਨੇ ਵਧੀਆ ਪਲੇਅਰ ਸਾਡੇ ਕੋਲ ਹੈਗੇ ਆ, ਕਿਉਂ ਨਾ ਇਸ ਨੂੰ ਅਸੀਂ ਉਸ ਲੈਵਲ ਤੱਕ ਪਹੁੰਚਾਇਆ ਜਾਵੇ। ਇਸ ਕਰਕੇ ਜਿਹੜੇ ਸਾਡੀ ਜਦੋਂ ਵੀ ਕਬੱਡੀ ਦੀ ਇਹੋ ਜਿਹਾ ਟੂਰਨਾਮੈਂਟ ਹੁੰਦਾ ਐਡਮਿੰਟਨ ਦੇ ਵਿੱਚ ਸਪੈਸ਼ਲੀ, ਅੱਜ ਨਹੀਂ ਪਿਛਲੇ 30 ਸਾਲਾਂ ਤੋਂ ਮੈਂ ਦੇਖ ਰਿਹਾ ਕਿ ਟੂਰਨਾਮੈਂਟ ਜਿਹੜੇ ਇਹ ਕਬੱਡੀ ਦੇ ਆ, ਉਹ ਉੱਪਰ ਤੋਂ ਉੱਪਰ ਜਾ ਰਹੇ ਆ, ਤੇ ਜਿਹੜਾ ਪ੍ਰਸ਼ੰਸਕ ਵੀ ਆ ਇਹਨਾਂ ਦੇ, ਜੋ ਇਹਨਾਂ ਨੂੰ ਲਾਈਕ ਕਰਨ ਵਾਲੇ, ਕਬੱਡੀ ਨੂੰ ਪਸੰਦ ਕਰਨ ਵਾਲੇ ਆ, ਉਹ ਵੱਧਦੇ ਜਾ ਰਹੇ ਆ, ਤੇ ਪਲੇਅਰ ਵੀ ਆ ਜਿਹੜੇ, ਕਿ ਉਹ ਕਿਸੇ ਵੇਲੇ ਕਈ ਵਾਰੀ ਕੰਟਰੋਵਰਸੀ ਉੱਠੀਆਂ ਕਿ ਨਸ਼ੇ ਦਾ ਰੌਲਾ, ਜੇ ਉਹ, ਪਰ ਅੱਜ ਕੱਲ੍ਹ ਜਿਹੜੀਆਂ ਉਹ ਚੀਜ਼ਾਂ ਸਾਰਾ ਕੁਝ ਸਾਫ਼ ਹੋ ਚੁੱਕਿਆ। ਕਬੱਡੀ ਫੈਡਰੇਸ਼ਨਸ ਬਣ ਚੁੱਕੀਆਂ, ਉਹਨਾਂ ਨੇ ਇਹ ਚੀਜ਼ਾਂ ਸਾਫ਼ ਕਰ ਦਿੱਤੀਆਂ ਕਿ ਸਾਡੇ ਕੋਲ ਸਾਰੇ ਪਲੇਅਰ ਜਿਹੜੇ ਆ ਟੋਟਲੀ ਨਸ਼ਾ ਰਹਿਤ ਤੇ ਉਹ ਖੇਡ ਰਹੇ ਆ, ਤੇ ਅਸੀਂ ਲਾਈਕ ਕਰਦੇ ਆ। ਉਹ ਅੱਜ ਜਿਹੜਾ ਅਸੀਂ ਦੇਖ ਰਹੇ ਟੂਰਨਾਮੈਂਟ, ਇਹ ਉਹਨਾਂ ਵਿੱਚੋਂ ਇੱਕ ਉਦਾਹਰਨ ਹੈ ਵੀ ਜਿਹੜਾ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ, ਜਿੰਨੇ ਪੰਜਾਬੀ ਇਕੱਠੇ ਹੋ ਕੇ ਅੱਜ ਇਸ ਟੂਰਨਾਮੈਂਟ ਦੇ ਵਿੱਚ ਆਏ ਆ, ਤੇ ਜਿਹੜੇ ਪਲੇਅਰ ਆ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਆ। ਤੇ ਜਿਹੜਾ ਤੁਸੀਂ ਸੋਚ ਰਹੇ ਨਾ ਵੀ ਕਈ ਵਾਰੀ ਹੁੰਦਾ ਵੀ ਪਲੇਅਰ ਉਹ ਮਿਸ ਹੋ ਗਿਆ, ਉਹ ਮਿਸ ਹੋ ਗਿਆ, ਅੱਜ ਉਹ ਸਾਰੇ ਪਲੇਅਰ ਇੱਥੇ ਆ ਤੇ ਉਹ ਇਕੱਠੇ ਹੋਏ ਖੇਡ ਰਹੇ ਆ। ਇਹ ਇੰਨਾ ਅਸੀਂ ਆਨੰਦ ਮਾਣਿਆ, ਬਹੁਤ ਵਧੀਆ ਮਾਣ ਰਹੇ ਆ, ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਵੀ ਸਾਡੇ ਐਡਮਿੰਟਨ ਸ਼ਹਿਰ ਮੈਂ ਪਿਛਲੇ 30 ਸਾਲ ਤੋਂ ਰਹਿ ਰਿਹਾ ਤੇ ਇੰਨੀ ਇੰਪਰੂਵਮੈਂਟ ਹੋਈ ਹੈ ਕਬੱਡੀ ਦੇ ਵਿੱਚ। I love it and I will improve it. I will like to invite other people, ਜਿਹੜੀ ਪੰਜਾਬੀ ਕਮਿਊਨਿਟੀ ਹੈ ਸਾਡੀ, ਵੀ ਆਓ ਇਕੱਠੇ ਹੋ ਕੇ ਇਸ ਕਬੱਡੀ ਜਿਹੜੀ ਖੇਡ ਹੈ ਇਹਨੂੰ ਪ੍ਰਮੋਟ ਕਰੀਏ ਤੇ ਕਿਉਂਕਿ ਇੰਟਰਨੈਸ਼ਨਲ ਲੈਵਲ ਤੱਕ ਜਾ ਸਕੇ। ਧੰਨਵਾਦ।
ਧੰਨਵਾਦ ਜੀ, thank you ਸਾਡੇ ਨਾਲ ਗੱਲ ਕਰਨ ਲਈ, thank you.
ਇਸ ਮੈਚ ਤੋਂ ਫੌਰਨ ਬਾਅਦ ਸਾਡੇ ਵੀਰ ਪਿੱਪੇ ਚੀਮੇ ਦਾ ਜਿਹੜਾ ਗੋਲਡ ਮੈਡਲ ਦਾ ਮਾਨ ਸਨਮਾਨ ਸੈਂਡੀ ਸ਼ੋਕਰਾ, ਕਮਲ ਘੁੰਮਣ, ਪਿੰਦਾ ਨੰਬਰਦਾਰ, ਗਿੱਲਾ ਬਰਾੜ ਤੇ ਹਰਮਨ ਥਿੰਦ ਸਾਡਾ ਵੀਰ ਵਿਨੀਪੈਗ ਤੋਂ ਸਾਡੇ ਵੀਰ ਫਿਰਤੇ ਚੀਮੇ ਦਾ ਜਿਹੜਾ ਸੋਨੇ ਦੀ ਚੈਨੀ ਦੇ ਨਾਲ ਮਾਨ ਸਨਮਾਨ ਕਰਨ ਜਾ ਰਹੇ ਹੈ।
ਆਉ ਦੁੱਧ ਮੱਖਣਾ ਨਾਲ ਪਲੀ ਜਵਾਨੀ, ਜਾਨ ਹੈ ਸ਼ੇਰਾਂ ਵਰਗੀ। ਆਉ ਚੌੜੀਆਂ ਛਾਤੀਆਂ ਜ਼ੋਰ ਪੱਟਾਂ ਦੇ, ਵੇਖਣ ਦੁਨੀਆ ਖੜ ਗਈ। ਆਉ ਦੁੱਧ ਮੱਖਣਾ ਨਾਲ ਪਲੀ ਜਵਾਨੀ, ਜਾਨ ਹੈ ਸ਼ੇਰਾਂ ਵਰਗੀ।
ਤੇ ਗਾਲਵੇ ਪਿੰਡ ਦੇ ਇਕਬਾਲ ਗਿੱਲ ਦਾ ਵਿਸ਼ੇਸ਼ ਤੌਰ ਤੇ ਜਿਹੜਾ ਗੋਲਡ ਮੈਡਲ ਦੇ ਨਾਲ ਹਰਦੇਵ ਗਿੱਲ, ਬਾਈ ਰੂਪੀ ਤੇ ਰੋਮੀ ਸਾਡਾ ਵੀਰ ਰੂਪਾ ਤੇ ਨਾਲ ਰੋਮੀ ਸਾਡਾ ਵੀਰ, ਇਹਨਾਂ ਵੀਰਾਂ ਵੱਲੋਂ ਇਕਬਾਲ ਗਾਲਬ ਦਾ ਗੋਲਡ ਮੈਡਲ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਔਰ ਦੇਸੀ ਘਿਓ ਨਾਲ ਬਣੀ ਖੁਰਾਕ ਜੋ ਰੋਮ ਰੋਮ ਵਿੱਚ ਰਚਦੀ ਆ। ਖੇਡ ਕਬੱਡੀ ਮਿੱਤਰੋ ਨਾਲ ਪੰਜਾਬੀਆਂ ਜੱਚਦੀ ਆ। ਓ ਖੇਡ ਕਬੱਡੀ ਮਿੱਤਰੋ ਨਾਲ ਪੰਜਾਬੀਆਂ ਜੱਚਦੀ ਆ।
ਬਹੁਤ ਬਹੁਤ ਧੰਨਵਾਦ ਹੈ ਹਰਦੇਵ ਗਿੱਲ, ਬਾਈ ਰੋਮੀ ਉਹਨਾਂ ਦਾ ਤੇ ਬਾਈ ਰੂਪੇ ਉਹਨਾਂ ਦਾ, ਤੇ ਜਿਨ੍ਹਾਂ ਵੱਲੋਂ ਜਿਹੜੇ ਗਾਲਬ ਪਿੰਡ ਤੋਂ ਨੇ ਸਾਡੇ ਵੀਰ ਆਪਣੇ ਪਿੰਡ ਤੋਂ ਇਕਬਾਲ ਗਾਲਬ ਦਾ ਗੋਲਡ ਮੈਡਲ ਦਾ ਮਾਨ ਸਨਮਾਨ ਕਰਨਗੇ।
ਆਓ ਡੋਲਿਆਂ ਦੇ ਵਿੱਚ ਜ਼ੋਰ ਬੜਾ ਏ, ਨਾ ਥਾਪੀਆਂ ਮਾਰਨੋਂ ਥੱਕਦੇ। ਡੌਲਿਆਂ ਦੇ ਵਿੱਚ ਜ਼ੋਰ ਬੜਾ ਏ, ਨਾ ਥਾਪੀਆਂ ਮਾਰਨੋਂ ਥੱਕਦੇ।
ਇਹ ਵੀ ਕਰਦੇ ਆ, ਜਦ ਤੱਕ ਮੈਚ ਸ਼ੁਰੂ ਹੁੰਦਾ ਆਪਾਂ ਸਨਮਾਨ ਕਰ ਲਈਏ।
ਆਓ ਵਿੱਚ ਗਰਾਊਂਡਾਂ ਪੇਚੇ ਪੈਂਦੇ, ਸਾਹ ਲੰਮੇ ਲੰਮੇ ਰੱਖਦੇ।
ਹੈਲੋ। ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਸੋਈ, ਜੋ ਕਿ ਮੇਅਰ ਨੇ ਸਾਡੇ ਐਡਮਿੰਟਨ ਦੇ।
ਵਿੱਚ ਗਰਾਊਂਡਾਂ ਪੇਚੇ ਪੈਂਦੇ, ਸਾਹ ਲੰਮੇ ਲੰਮੇ ਰੱਖਦੇ।
ਆਪਾਂ ਵਿਨੀਪੈਗ ਚੀਮਾ ਆ ਜਾਣਗੇ, ਫਿਰ ਹੈਲੋ। ਚੀਮਾ ਆ ਜਾਓ।
ਹੋ ਕੌਡੀ ਕੌਡੀ ਕਰਦੇ ਗੱਭਰੂ, ਕੌਡੀ ਕੌਡੀ ਕਰਦੇ ਗੱਭਰੂ, ਖੇਡ ਪਿਆਰੀ ਜੱਚਦੀ ਆ।
ਇਧਰ ਫਿਰਦੇ ਚੀਮੇ ਦਾ ਮਾਨ ਸਨਮਾਨ ਗੋਲਡ ਚੈਨ ਦੇ ਨਾਲ ਸਾਡੇ ਵੀਰ ਸੈਂਡੀ ਸ਼ੋਕਰਾ, ਨਾਲ ਲੱਖਾ ਤੂਰ, ਹਰਮਨ ਥਿੰਦ, ਇਹਨਾਂ ਭਰਾਵਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਗੋਲਡ ਚੈਨ ਦੇ ਨਾਲ।
ਖੇਡ ਕਬੱਡੀ ਮਿੱਤਰੋ ਨਾਲ ਪੰਜਾਬੀਆਂ ਜੱਚਦੀ ਆ। ਹੋ ਖੇਡ ਕਬੱਡੀ ਸੱਜਣੋ ਨਾਲ ਪੰਜਾਬੀਆਂ ਜੱਚਦੀ ਆ।
ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਮਾਨ ਸਨਮਾਨ ਕਰਨੇ ਹੈ।
ਬਈ ਦੋਸਤੋ, ਕਾਫੀ ਮੇਰੇ ਜਿਹੜੇ ਗਾਣੇ ਆ ਮਿੱਤਰੋ, ਡੌਲਿਆਂ ਤੇ ਚੱਲਦੀ ਆ ਰੇਲ ਮਿੱਤਰੋ, ਕਬੱਡੀ ਆ ਪੰਜਾਬੀਆਂ ਦਾ ਖੇਲ ਮਿੱਤਰੋ, ਡੌਲਿਆਂ ਤੇ ਚੱਲਦੀ ਆ ਰੇਲ ਮਿੱਤਰੋ।
ਨਾਲ ਸਾਡੇ ਖੇਡ ਕਬੱਡੀ ਦੇ ਵੱਡੇ ਬੁਲਾਰੇ ਫਿਰਤਾ ਚੀਮਾ, ਸ਼ੇਰਗੜ੍ਹ ਚੀਮਾ ਪਿੰਡ ਵਿਨੀਪੈਗ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ। ਇਸ ਨੌਜਵਾਨ ਦਾ ਸੋਨੇ ਦੀ ਚੈਨੀ ਦੇ ਨਾਲ ਹਰਮਨ ਥਿੰਦ, ਸੈਂਡੀ ਸ਼ੋਕਰਾ, ਕਮਲ ਘੁੰਮਣ, ਪਿੰਦਾ ਨੰਬਰਦਾਰ ਤੇ ਨਾਲ ਗਿੱਲਾ ਬਰਾੜ ਤੇ ਸੈਂਡੀ ਸ਼ੋਕਰਾ, ਲੱਖਾ ਤੂਰ ਸਾਡੇ ਵੀਰ ਗੋਲਡ ਮੈਡਲ ਦੇ ਨਾਲ ਸੋਨੇ ਦੀ ਚੈਨੀ ਦੇ ਨਾਲ ਸਾਡੇ ਦਰਮਿਆਨ ਕਰ ਰਹੇ ਨੇ ਮੈਂਬਰ ਆਫ ਪਾਰਲੀਮੈਂਟ ਟਿਮ ਉੱਪਲ ਜੀ, ਵਿਸ਼ੇਸ਼ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ।
ਜ਼ੋਰ ਸ਼ੋਰ ਨਾਲ ਰੇਡਰ ਰੇਡ ਪਿਆ ਪਾਉਂਦਾ, ਅੱਖ ਦੇ ਇਸ਼ਾਰੇ ਤੇ ਸਟਾਪਰ ਨਚਾਉਂਦਾ। ਪੂਰੇ ਜੋਸ਼ ਨਾਲ ਰੇਡਰ ਰੇਡ ਪਿਆ ਪਾਉਂਦਾ, ਅੱਖ ਦੇ ਇਸ਼ਾਰੇ ਤੇ ਸਟਾਪਰ ਨਚਾਉਂਦਾ। ਬਲੇ ਦੀਵਾ ਜਿਹਦੇ ਵਿੱਚ ਹੋਵੇ ਤੇਲ ਮਿੱਤਰੋ, ਉਹ ਕਬੱਡੀ ਏ ਪੰਜਾਬੀਆਂ ਦਾ ਖੇਲ ਮਿੱਤਰੋ, ਡੌਲਿਆਂ ਤੇ ਚੱਲ।
ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ, ਬੜਾ ਮਾਣ ਹਾਸਲ ਹੈ। ਹੈਗਿਆਂ ਦਾ ਪਲੀਜ਼ ਪੁੱਜਦੇ ਕਰ ਦਿਓ। ਬੇਨਤੀ ਹੈ ਵੀ ਲੱਖਾ ਸਾਡੇ ਜਿੱਥੇ ਸੱਤੂ ਖਡੂਰ ਸਾਹਿਬ ਤੇ ਮਾਨਕੀ ਵਾਲੇ ਗੋਪੀ ਦੀ ਮਾਇਆ ਜਿਹੜੀ ਉਹਨਾਂ ਤੱਕ ਪੁੱਜਦੀ ਕਰ ਦਿਓ, ਮਿਹਰਬਾਨੀ ਹੋਵੇਗੀ। ਇਕਬਾਲ ਗਾਲਬ ਦਾ ਜਿਹੜਾ ਸਾਡੇ ਕਹਿੰਦੇ ਵੀ ਖੇਡ ਕਬੱਡੀ ਦਾ ਜੌਨ ਡੀਅਰ ਜਿਹੜਾ ਕਮੈਂਟੇਟਰ ਹੈ, ਜਿਸ ਨੌਜਵਾਨ ਦਾ ਮਾਨ ਸਨਮਾਨ ਸਾਡੇ ਵੀਰ ਹਰਦੇਵ ਗਾਲਬ, ਬਾਈ ਰੋਮੀ ਤੇ ਨਾਲ ਰੂਪਾ, ਇਹ ਗਾਲਬ ਵਾਲੇ ਭਰਾਵਾਂ ਦੇ ਵੱਲੋਂ ਇਕਬਾਲ ਗਾਲਬ ਦਾ ਜਿਹੜਾ ਗੋਲਡ ਮੈਡਲ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਕਕਰਾਲੀ ਸਾਹਿਬ ਪਲੀਜ਼। ਇਧਰ ਮਾਣੂਕੇ ਗਿੱਲ ਵਾਲੇ ਜੀਵਨ ਦਾ ਮਾਨ ਸਨਮਾਨ ਰਣਧੀਰ ਸਿੰਘ ਚੇਅਰਮੈਨ ਹਰਵੰਸ ਮਾਣੂਕੇ, ਫੂਲੇ ਵਾਲਾ ਪਿੰਡ, ਰਣਧੀਰ ਸਿੰਘ ਜੀ ਚੇਅਰਮੈਨ, $1100 ਦੀ ਨਗਦ ਰਾਸ਼ੀ ਦੇ ਨਾਲ ਹਰਵੰਸ ਮਾਣੂਕੇ, ਜੀਵਨ ਮਾਣੂਕੇ ਵਾਲੇ ਦਾ ਮਾਨ ਸਨਮਾਨ ਹੋ ਰਿਹਾ। ਬਹੁਤ ਬਹੁਤ ਧੰਨਵਾਦ।
ਮੈਂ ਬੇਨਤੀ ਕਰਦਾ ਵੀ ਅੰਬਾ ਸੁਰ ਸਿੰਘ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਗਰਾਊਂਡ ਦੇ ਵਿੱਚ ਆਵੇ। ਅੰਬਾ ਸੁਰ ਸਿੰਘ ਵਾਲਾ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਮਿੰਟਨ ਦੇ ਜੋਤੀ ਅਟਵਾਲ, ਸੋਨੀ ਸਵੱਦੀ, ਰਾਜ ਬੋਤੀਆਂ ਵਾਲਾ, ਰਵੀ ਸੇਖੋਂ, ਜਗਜੀਤ ਮਿਥੁਨ ਧਾਲੀਵਾਲ, ਲਾਲੀ ਸਵੱਦੀ, ਸਾਡਾ ਵੀਰ ਮੰਦਲੇ, ਸੋਢੀ ਭਲਵਾਨ ਤੇ ਮੰਨਾ ਟਾਂਡੀ ਤੇ ਨਾਲ ਜੰਗ ਭਲਵਾਨ ਜੀ, ਉਹ ਪਲੀਜ਼ ਜਿਹੜੇ ਉਹ ਆ ਕੇ ਸਨਮਾਨ ਕਰਨੇ ਉਹਨਾਂ ਦੇ, ਉਹ ਪਲੀਜ਼ ਗਰਾਊਂਡ ਦੇ ਵਿੱਚ ਆ ਜਾਣ ਜਿਨ੍ਹਾਂ ਵੀਰਾਂ ਦੇ ਵੱਲੋਂ ਅੱਜ ਸਨਮਾਨ ਕੀਤੇ ਜਾਣੇ ਆ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਮਿੰਟਨ ਦੇ ਜੋਤੀ ਅਟਵਾਲ, ਉਹਨਾਂ ਨੂੰ ਬੇਨਤੀ ਕਰਾਂਗਾ।
ਹਾਂ ਬਿਆ ਠੀਕ ਹੈ। ਇਧਰ ਪੋਸਟਰ ਜਿਹੜਾ ਰਿਲੀਜ਼ ਹੋ ਰਿਹਾ 14 ਸਤੰਬਰ ਨੂੰ ਕੰਕਰੀਟ ਐਡਮਿੰਟਨ ਦੇ ਵਿੱਚ ਬੱਬੂ ਮਾਨ ਦਾ ਖੁੱਲਾ ਅਖਾੜਾ ਹੋਵੇਗਾ 14 ਸਤੰਬਰ 2025। ਸਾਡੇ ਵੀਰ ਪੋਸਟਰ ਜਿਹੜਾ ਉਹ ਰਿਲੀਜ਼ ਕਰ ਰਹੇ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਇਹ ਸ਼ੋਅ ਦੇ ਲਈ ਖੁੱਲਾ ਸੱਦਾ ਵੀ ਦਿੱਤਾ ਜਾ ਰਿਹਾ।
VTV ਦੇ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਅਸ਼ੋਕ ਚਿੱਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਮਾਨਾਂ ਦੇ ਮਾਨ ਬੱਬੂ ਮਾਨ ਤੇ ਆ ਰਹੇ ਨੇ ਜੀ, ਤੇ ਲੈ ਕੇ ਵੀ ਕੌਣ ਆ ਰਹੇ ਨੇ? ਜਤਿੰਦਰ ਮਾਨ। ਤੇ ਬਿਲਕੁਲ ਜੀ, ਇਹ 14 ਤਰੀਕ ਨੂੰ, 14 ਸਤੰਬਰ ਨੂੰ ਐਕਸਪੋ ਸੈਂਟਰ ਦੇ ਵਿੱਚ ਆ ਰਹੇ ਨੇ ਬੱਬੂ ਮਾਨ। ਤੇ ਬਾਕੀ ਹੋਰ ਵੀ ਜੇ ਬਿਲਕੁਲ ਜੀ ਇਹਦੀਆਂ ਟਿਕਟਾਂ ਜਿਹੜੀਆਂ ਆ ਉਹ ਵੀ ਲੈ ਲਓ, ਕਿਉਂਕਿ ਇਹ ਬਹੁਤ ਜਲਦੀ ਹੀ ਸੋਲਡ ਆਊਟ ਹੋ ਜਾਣਾ ਹੈ। ਤੇ ਬਾਕੀ ਇਹਦਾ ਪੋਸਟਰ ਰਿਲੀਜ਼ ਵੀ ਇਹਨਾਂ ਨੇ ਕਰ ਦਿੱਤਾ ਹੈ, ਆਫੀਸ਼ੀਅਲੀ ਵੀ ਆਪਾਂ ਕਰਾਂਗੇ, ਤੁਹਾਡੇ ਨਾਲ ਜੁੜੇ ਰਵਾਂਗੇ ਜਦ ਤੱਕ ਤੁਸੀਂ ਦੇਖਦੇ ਰਹੋ VTV Punjabi, victory of truth.